ਹਾਂ ਚਾਚੀ, ਸਤਿ ਸ੍ਰੀ ਅਕਾਲ।
ਹਾਂ, ਸਤਿ ਸ਼੍ਰੀ ਅਕਾਲ।
ਕਿਵੇਂ ਚਾਚੀ, ਠੀਕ ਆ?
ਬਸ ਚਾਚੀ ਤੇਰੀ ਠੀਕ ਹੈ, ਤੂੰ ਦੱਸ ਕਿਵੇਂ ਹੈ?
ਬਸ ਵਧੀਆ ਚਾਚੀ। ਚਾਚੇ ਦੇ ਕੀ ਹਾਲ ਹੈ?
ਸਾਰੇ ਠੀਕ ਹੈ, ਮੌਜਾਂ ਮਾਰਦੇ ਆ, ਤੂੰ ਦੱਸ।
ਅੱਛਾ, ਚਾਚਾ ਮੌਜਾਂ ਮਾਰਦਾ ਤੇ ਮੈਨੂੰ ਬਿਨਾਂ ਮੌਜ ਤੋਂ ਛੱਡ ਦੇ ਤੂੰ, ਹੈਂ?
ਤੇਰੇ ਬਿਨਾਂ ਕਾਹਦੀਆਂ ਮੌਜਾਂ ਆਈਆਂ? ਉਹ ਮੌਜਾਂ ਮਾਰਦੀ, ਮੈਂ ਤਾਂ ਨਹੀਂ ਮਾਰਦੀ। ਤੇਰੇ ਬਿਨਾਂ ਕਾਹਦੀਆਂ ਮੌਜਾਂ ਆਈਆਂ?
ਅੱਛਾ, ਉਹ ਤੇ ਚਾਚੇ ਨੂੰ ਇੰਨੀ ਸੋਹਣੀ ਉਹ ਮਿਲ ਜੇ ਰਾਮ ਨਾਲ ਤੇ ਚਾਚਾ ਤਾਂ ਮਾਰੂਗਾ ਮੌਜਾਂ। ਮੇਰੇ ਵਰਗਾ ਤਾਂ
ਮਾਰੀ ਜਾਵੇ ਮਾਰਦਾ ਤਾਂ ਗੱਲ ਆਪਾਂ ਕੀ ਲੈਣਾ ਗਾ।
ਦੇਖ, ਇੱਕ ਮੇਰੀ ਇੱਕ ਮੇਰੀ ਗੱਲ ਇੱਕ ਇੱਕ ਮੇਰੀ ਗੱਲ ਸੁਣ, ਤੈਨੂੰ ਮੈਂ ਇੱਕ ਗੱਲ ਕਹਿੰਦਾ ਵੀ ਜਿਹੜਾ ਪਿਆਰ ਕਰ ਜਿਹੜਾ ਪਿਆਰ ਕਰਦਾ ਹੁੰਦਾ ਉਹਦਾ ਦੂਰ ਬੈਠਾ ਤਰਸਦਾ ਹੁੰਦਾ ਹੈ ਨਾ।
ਆਪਣੇ ਹੂੰ, ਐਂ ਹੁੰਦਾ।
ਤੇ ਤੇ ਉਹ ਦੂਰ ਬੈਠਾ ਤਰਸਦਾ ਹੁੰਦਾ ਹੈ, ਤੇ ਜਿਹੜਾ ਬੰਦਾ ਕੋਈ ਕਦਰ ਨਹੀਂ ਕਰਦਾ ਹੁੰਦਾ ਉਹਦੇ ਕੋਲ ਫ੍ਰੀ 'ਚ ਸਭ ਕੁਝ ਮਿਲਿਆ ਪਿਆ ਹੁੰਦਾ, ਤੂੰ ਆਹ ਵੀ ਦੇਖ।
ਹੂੰ, ਉਹਦੀ ਉਹਨੂੰ ਕਦਰ ਨਹੀਂ ਹੁੰਦੀ ਭੋਰਾ ਵੀ।
ਹੁਣ ਦੇਖ ਲੈ ਵੀ ਮੈਂ ਤੈਨੂੰ ਇੰਨਾ ਪਿਆਰ ਕਰਦਾ, ਮੇਰੀ ਇੱਕ ਗੱਲ ਸੋਚ ਸੋਚ ਵਿਚਾਰ, ਮੈਂ ਤੈਨੂੰ ਇੰਨਾ ਪਿਆਰ ਕਰਦਾ, ਮੈਂ ਤੇਰੀ ਇੱਕ ਝਲਕ ਪਾਉਣ ਨੂੰ ਵੀ ਤਰਸਦਾ, ਤੈਨੂੰ ਮਤਲਬ ਚੋਰੀ ਛਿਪੇ ਵੇਖਦਾ ਵੀ ਐ ਵੀ ਇੱਕ ਵਾਰੀ ਮੇਰੇ ਕੰਨੀ ਦੇਖ ਲੈ, ਮੇਰੇ ਕੰਨੀ ਮਾੜਾ ਜਿਹਾ ਮੈਨੂੰ ਪਿਆਰ ਨਾਲ ਮੇਰੇ ਕੰਨੀ ਝਾਕ ਲੈ, ਜਾਂ ਮੈਨੂੰ ਮਾੜੀ ਜਿਹੀ ਮੇਰੇ ਨਾਲ ਫੋਨ ਤੇ ਗੱਲ ਹੀ ਕਰ ਲੈ, ਜਾਂ ਮੈਂ ਤੇਰੀ ਆਵਾਜ਼ ਹੀ ਸੁਣ ਲਾਂ ਸੁਣ ਲਾਂ ਹਨਾ, ਐਵੇਂ ਹੁੰਦਾ ਨਾ।
ਹੂੰ ਹੂੰ ਹਾਂਜੀ। ਹੂੰ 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 ਹੂੰ
ਤੇ ਮੈਂ ਹੁਣ ਚਾਚਾ ਹੈ, ਹੁਣ ਚਾਚਾ ਤੇਰੇ ਕੋਲ ਚੌਵੀ ਘੰਟੇ ਤੇਰੇ ਕੋਲੇ ਰਹਿੰਦਾ, ਚੱਲ ਚੌਵੀ ਨਹੀਂ ਰਹਿੰਦਾ, ਬਾਰਾਂ ਤਾਂ ਰਹਿੰਦਾ, ਰਾਤ ਨੂੰ ਤਾਂ ਰਹਿੰਦਾ ਹੀ ਹੈ।
ਹੂੰ ਹੂੰ
ਉਹ ਬੰਦਾ ਤੇਰੇ ਕੋਲੇ ਰਹਿੰਦਾ ਤੇ ਉਹਨੂੰ ਤੇਰੀ ਕਦਰ ਹੈ ਨਹੀਂ। ਦੇਖ ਲਾ ਹੁਣ ਆਏਂ ਹੈ, ਹੁਣ ਇੱਕ ਤਾਂ ਦੇਖ ਲਾ, ਇੱਕ ਦੇ ਕੋਲੇ ਤਾਂ ਸਮੁੰਦਰ ਪਿਆ ਹੈਗਾ, ਉਸ ਸਮੁੰਦਰ ਦੇ ਸਮੁੰਦਰ ਦੇ ਕਿਨਾਰੇ ਬੈਠਾ ਹੀ ਐਂ ਸੋਚੀ ਜਾਂਦਾ, ਤੇ ਇੱਕ ਮੈਂ ਤੇਰੀ ਇੱਕ ਬੂੰਦ ਨੂੰ ਵੀ ਤਰਸੀ ਜਾਂਦਾ, ਇੱਕ ਨੂੰ ਸਾਰਾ ਸਮੁੰਦਰ ਹੀ ਮਿਲਿਆ ਪਿਆ, ਉਸ ਨੂੰ ਫੇਰ ਵੀ ਕਦਰ ਹੈ ਨਹੀਂ।
ਆਏਂ ਹੁੰਦਾ ਬੇਅੰਤ। ਹਾਂਜੀ,
ਹੈਂ।
ਆਏਂ ਹੁੰਦਾ ਗਾ।
ਹੁਣ ਇਸ ਨੂੰ ਕੀ ਸਮਝਿਆ ਜਾਵੇ? ਤੇਰੀ ਭਾਸ਼ਾ ਦੇ ਵਿੱਚ ਤੂੰ ਇਸ ਨੂੰ ਕੀ ਸਮਝਦੀ ਹੈ?
ਆਏਂ ਹੁੰਦਾ ਗਾ ਬਸ, ਐਂ ਤੜਪ ਨੂੰ ਤੜਫਦੇ ਹੁੰਦੇ ਪਿਆਰ ਨਾਲ ਕੁਛ ਕਰਨਾ।
ਤੇ ਐਂ ਤੇ ਐਂ ਚਾਚੀ ਜੀ ਫਿਰ ਐਂ ਨਹੀਂ ਹੋਣਾ ਚਾਹੀਦਾ ਨਾ ਫਿਰ। ਹੂੰ
ਕੋਈ ਨੀ, ਆਪਣੀ ਤੜਫ ਵੀ ਦੂਰ ਹੋਊਗੀ, ਰੱਬ ਕਰੂਗਾ, ਮਿਲਾਪ ਕਰੂਗਾ, ਆਪਣੀ ਤੜਫ ਵੀ ਦੂਰ ਹੋਊਗੀ।
ਹੂੰ ਹੂੰ। ਕੁਛ ਰੱਬ ਹੈ ਨਾ, ਪਤਾ ਕੀ, ਰੱਬ ਪਿਆਰ ਕਰਨ ਵਾਲਿਆਂ ਦੇ ਰਹਿੰਦਾ ਦਿਲ 'ਚ ਹੀ, ਠੀਕ ਹੈ ਨਾ। ਹੁਣ ਤੂੰ ਮੌਕਾ ਸ਼ੌਕਾ ਤੂੰ ਦੇਖ ਦੇਖ ਲਿਆ ਕਰ ਮੌਕਾ ਸ਼ੌਕਾ ਚਾਚੀ ਦੇ, ਕਿਉਂ ਐਵੇਂ ਕਰਦੀ ਹੈ?
ਹੂੰ, ਸਹੀ ਹੈ। ਨਾ ਨਾ, ਜਮਾਂ ਨੀ ਕਰਦੀ ਮੈਂ ਤਾਂ ਮੌਕਾ ਸੌਕਾ ਤੇਰੇ ਵਾਸਤੇ ਰੱਖੂੰਗੀ, ਮੈਂ ਵੀ ਉਹਦੀ ਤੈਨੂੰ ਟੱਚ ਕਰਵਾ ਦੂੰਗੀ।
ਅੱਛਾ, ਕਦੋਂ ਰੱਖੇਂਗੀ ਮੌਕਾ ਸ਼ੌਕਾ?
ਹਾਂ, ਮੈਂ ਤਾਂ ਤਿਆਰ ਮੌਕਾ ਲੱਗਦੀ ਮੈਂ ਤੈਨੂੰ ਦੱਸ ਦੂੰ।
ਤੂੰ ਤਾਂ ਕਦੇ ਜਵਾਬ, ਇੱਕ ਤਾਂ ਤੂੰ ਜਵਾਬ ਵਾਲਾ ਦਿੰਦੀ ਹੁੰਦੀ ਚਾਚੇ ਤੋਂ, ਐਂ ਕਾਹਤੋਂ ਕਰਦੀ? ਤੈਨੂੰ ਮੇਰੇ ਤੇ ਤਰਸ ਤੁਰਸ ਨਹੀਂ ਆਉਂਦਾ ਜਮਾਂ ਹੀ ਚਾਚੀ, ਕਮਾਲ ਕਰਦੀ ਆ।
ਮੈਨੂੰ ਤਾਂ ਬਹੁਤ ਹੁੰਦਾ ਤਰਸ।
ਹੂੰ। ਅੱਛਾ, ਫਿਰ ਦਿੱਕਤ ਕਿੱਥੇ ਆਉਂਦੀ ਚਾਚੀ, ਫਿਰ ਦੱਸ। ਹੂੰ ਹੂੰ।
ਨਾ, ਨਹੀਂ ਹੈਗੀ ਹੁਣ ਫਿਰ।
ਦਿੱਕਤ ਕੀ ਚੋਂ ਹੈ? ਦਿੱਕਤ ਮੇਰੇ ਚੋਂ ਹੈ ਕਿ ਕਿਸੇ ਚ ਹੈ ਕਿ ਮੇਰੇ 'ਚ ਕੋਈ ਕਮੀ ਪੇਸ਼ੀ ਹੈ? ਹੂੰ।
ਮੇਰੇ 'ਚ ਕਮੀ ਪੇਸ਼ੀ ਹੈ, ਮੈਂ ਨਹੀਂ ਕੱਢਦੀ ਟਾਈਮ।
ਹਾਂ, ਤੇਰੇ 'ਚ ਹੀ ਹੈ, ਮੇਰੇ ਤਾਂ ਕੋਈ ਨਹੀਂ।
ਹੂੰ।
ਇਹ ਤਾਂ ਚਾਚੀ ਕੇ ਰੌਲੇ ਰੱਪੇ ਤਾਂ ਹੀ ਪੈਂਦੇ ਰਹਿੰਦੇ ਆ, ਕੁਛ ਨਹੀਂ ਹੁੰਦਾ, ਇੰਨਾ ਡਰਿਆ ਡੁਰਿਆ ਜਿਹਾ ਨਾ ਕਰ। ਚੱਲ ਊਂ ਡਰਨਾ ਵੀ ਚਾਹੀਦਾ, ਚਲੋ ਡਰਨਾ ਵੀ ਚਾਹੀਦਾ, ਚਲੋ ਇੰਨਾ ਵੀ ਫਿਰ ਕਿਤੇ ਐਂ ਇੰਨਾ ਵੀ ਨੀ ਡਰਨਾ ਚਾਹੀਦਾ ਵੀ ਸਾਲਾ ਪਾਸਾ ਹੀ ਵੱਟ ਕੇ ਬਹਿ ਜੇ, ਐਂ ਨੀ ਕਰੀਦਾ।
ਹੋਰ ਪਾਸਾ ਤਾਂ ਵੱਟੇ, ਕੇਰਾਂ ਤਾਂ ਵੱਟਣਾ ਹੀ ਪਊਗਾ।
ਕਿਵੇਂ?
ਹੋਰ ਕੇਰਾਂ ਤਾਂ ਵੱਟਣਾ ਪਊਗਾ ਵੀ ਥੋੜ੍ਹੀ ਜਿਹੀ ਗੱਲ ਸ਼ਾਂਤ ਹੋਵੇ, ਉਦੋਂ ਬਾਅਦ ਦੇਖਦੇ ਆ।
ਹਮ, ਉਹ ਤਾਂ ਹੋ ਆ ਜਾਊ ਚਾਚੀ ਜੀ ਐਵੇਂ। ਜੇ ਗੱਲ ਵੀ ਸ਼ਾਂਤ ਹੋ ਜੇ ਤੇ ਫੇਰ ਵੀ ਨਾ, ਤੇ ਆਪਾਂ ਐਵੇਂ ਤੜਫੀ ਜਾਂਦੇ, ਉਹ ਤੜਫਣਾ ਵੀ ਤਾਂ ਬਹੁਤ ਬਹੁਤ ਔਖਾ ਹੁੰਦਾ ਨਾ, ਹਨਾ?
ਹੂੰ, ਤੜਫਣਾ ਤਾਂ ਚਾਹੀਦਾ ਨਹੀਂ।
ਹਮ, ਤੜਫ ਤੜਫ ਕਿਉਂ ਤੜਫੀਏ? ਜਿਹਦੇ ਕੋਲ ਸਮੁੰਦਰ ਹੈ ਉਹ ਹੀ ਤੜਫੂਗਾ, ਤਾਂ ਫਿਰ ਦੂਜਾ ਕਿਉਂ ਤੜਫੂਗਾ ਕੋਈ?
ਹੂੰ। ਲੈ ਸਮੁੰਦਰ ਕੀ, ਸਾਰਾ ਕੁਛ ਹੀ ਮੈਂ ਤੇਰਾ ਹੀ ਹੈਗੀ, ਮੈਂ ਤਾਂ ਕਦੋਂ ਮਨਾ ਕਰਦੀ ਹਾਂ।
ਅੱਛਾ, ਹਾਂ ਤਾਂ ਮੇਰੇ ਹੀ ਆ ਫਿਰ, ਚਾਹੇ ਚਾਹੇ ਦੁਨੀਆ ਇੱਧਰ ਹੋਵੇ ਚਾਹੇ ਉੱਧਰ ਹੋਵੇ, ਫਿਰ ਕੀ ਹੈ।
ਹੂੰ।
ਜੋ ਜਿਹਨੂੰ ਜੋ ਜਿਹੜਾ ਜ- ਮੇਰੀ ਗੱਲ ਸੁਣ, ਜਿਹੜਾ ਜਿੱਥੇ ਜਿਹੜਾ ਪਿਆਰ ਕਰਦਾ ਹੁੰਦਾ ਉਹ ਤਾਂ ਕਰਦਾ ਹੀ ਹੁੰਦਾ ਨਾ, ਉਹ ਤਾਂ ਕੋਈ ਉਹ ਕਿੰਤੂ ਪਰੰਤੂ ਨਹੀਂ ਕਿਸੇ ਵੀ ਚੀਜ਼ ਦਾ। ਹੂੰ।
ਤੂੰ ਨਾ ਬਦਲ ਜਾਈਂ, ਕਾਲਜ ਜਾਣ ਲੱਗ ਗਿਆ ਨਵਾਂ ਨਵਾਂ, ਕਿਤੇ ਜਾ ਕੇ ਹੋਰ ਭਾਲ ਲਈ।
ਲੈ, ਮੇਰੇ ਕੀੜੇ ਪੈਣ ਨਾ ਮੇਰੇ 'ਚ, ਮੈਂ ਕੁਛ ਹੋਰ ਭਾਲਾਂ ਤੈਨੂੰ ਛੱਡ ਕੇ ਚਾਚੀ ਦੇ। ਮੈਂ ਤੈਨੂੰ ਪਤਾ ਮੇਰਾ ਵਿਆਹ ਵੀ ਨਹੀਂ ਕਰਾਉਣਾ ਸੀ ਤੇਰੇ ਚਾਚੀ।
ਹੂੰ। ਕੀ ਪਤਾ ਅੱਜ ਕੱਲ੍ਹ ਕੋਈ ਆਈ ਹੁੰਦਾ ਹੈਗਾ।
ਹੂੰ।
ਆਈਂ ਹੁੰਦਾ ਅੱਜ ਕੱਲ੍ਹ, ਪੁਰਾਣਾ ਛੱਡ ਦਿੰਦੇ, ਨਵਾਂ ਪਾ ਲੈਂਦੇ ਅਗਲੇ।
ਹੂੰ।
ਪੁਰਾਣਾ ਲਾਹ ਦਿੰਦੇ ਆ, ਨਵਾਂ ਪਾ ਲੈਂਦੇ ਆ।
ਨਾ ਨਾ, ਐਵੇਂ ਆਪਣੇ ਕੰਨੀ ਤਾਂ ਨਹੀਂ ਹੋ ਸਕਦਾ। ਜੇ ਐਂ ਹੁੰਦਾ ਤਾਂ ਫਿਰ ਮੈਂ ਤੇਰੀ ਕਿਉਂ ਇੰਨੀ ਉਹ ਕਰਦਾ, ਹਨਾ?
ਚੱਲ ਵਧੀਆ, ਨਾ ਹੀ ਹੋਵੇ, ਮਾਲਕ ਨਾ ਹੀ ਕਰੇ।
ਸਮਝਿਆ? ਹਾਂ, ਮੇਰੀ ਗੱਲ ਸੁਣ, ਜਿਹੜਾ ਬੰਦਾ ਡਿਪੈਂਡ ਹੀ ਕਿਸੇ ਇੱਕ ਤੇ ਹੋ ਜੇ ਤਾਂ ਫਿਰ ਉਹਨੂੰ ਆਪਾਂ ਕੀ ਕਹਿ ਸਕਦੇ ਹਾਂ, ਹਨਾ?
ਮਾਲਕ ਡਿਪੈਂਡ ਹੀ ਰੱਖੇ, ਮੇਰੇ ਤੇ ਰੱਖੇ, ਮੈਂ ਤੇਰੇ ਤੇ ਰੱਖਾਂ, ਮੈਨੂੰ ਤੇਰੇ ਤੇ ਰੱਖੇ, ਬਸ ਆਹੀ ਹੋ ਜੇ।
ਇਹ ਪਤਾ ਕੀ ਹੈ, ਇਹ ਖੁਸ਼ੀ ਹੋਣੀ ਚਾਹੀਦੀ ਹੈ ਆਪਾਂ ਨੂੰ ਵੀ ਕੋਈ ਬੰਦਾ ਆਪਣੇ ਤੇ ਡਿਪੈਂਡ ਹੈ ਨਾ, ਤੇ ਆਪਾਂ ਵਧੀਆ ਯਾਰ ਵੀ ਉਹਨੂੰ ਮੇਰਾ ਸਹਾਰਾ ਹੈ, ਉਸਦਾ ਸਹਾਰਾ ਬਣੋ। ਉਸਦੀ ਉਸਦੇ ਉਸ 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 ਉਸਦੇ ਪੈਰਾਂ ਥੱਲੋਂ ਨਾ ਖਰੋੜੀਆਂ ਨਾ ਖਿੱਚੋ।
ਤਾਂ ਹੀ ਤਾਂ ਮੈਂ ਤਾਂ ਉੱਡੀ ਫਿਰਦੀ ਹੈਗੀ, ਤੇਰੇ ਸਹਾਰੇ ਉੱਡੀ ਫਿਰਦੀ। ਹੂੰ।
ਵੀ ਮੰਨ ਲਾ ਵੀ ਤੂੰ ਮੇਰੀ ਸੋਟੀ ਵਾਂਗੂ ਮੇਰਾ ਸਹਾਰਾ ਬਣੇ, ਮੈਂ ਤੇਰਾ ਸਹਾਰਾ ਬਣਾ, ਹੁਣ ਤੂੰ ਮੇਰੀ ਉਹ ਸੋਟੀ ਖਿੱਚ ਲੈ ਤਾਂ ਫਿਰ ਗਲਤ ਗੱਲ ਹੋ ਜਾਂਦੀ ਹੈ ਨਾ।
ਚੱਲ ਫਿਰ ਮੈਂ ਕੱਲ੍ਹ ਮਿਲਦੀ ਹਾਂ ਤੈਨੂੰ, ਠੀਕ ਹੈ?
ਕੱਲ੍ਹ ਨੂੰ ਤੂੰ ਆਪੇ, ਤੂੰ ਤੇਰੇ ਫਿਕਰ ਨਾਲ ਮੈਂ ਤੈਨੂੰ ਕੁਛ ਨਹੀਂ ਕਹਿੰਦਾ ਚਾਚੀ, ਜੇ ਤੇਰੇ ਚ ਅੰਦਰ ਕੋਈ ਖਿੱਚ ਹੈਗੀ ਕਿਸੇ ਲੋੜ ਦੀ ਤਾਂ ਤੂੰ ਮੈਨੂੰ ਆਪੇ ਦੱਸ ਦੇ।
ਠੀਕ ਹੈ ਜੀ।
ਜੇ ਤੇਰੇ ਅੰਦਰ ਖਿੱਚ ਹੈ ਨਹੀਂ ਤਾਂ ਫਿਰ ਤੂੰ ਤੇਰੀ ਮਰਜ਼ੀ ਹੈ, ਜਿੱਥੇ ਮਰਜ਼ੀ ਦੇਖ ਲੈ, ਕੋਈ ਗੱਲ ਨਹੀਂ ਹੈ ਨਾ, ਆਪਾਂ ਤਾਂ ਤੇਰੇ ਨਾਲ ਹੀ ਖੜੇ ਆਂ ਤੇ ਖੜੇ ਸੀਗੇ।
ਠੀਕ ਹੈ। ਠੀਕ ਹੈ ਜੀ।
ਚੰਗਾ ਫਿਰ।
ਚੰਗਾ, ਰੱਖਦੀ ਹਾਂ ਮੈਂ ਫਿਰ, ਮੈਂ ਕੱਲ੍ਹ ਮਿਲਦੀ ਹਾਂ।
ਚੰਗਾ ਫਿਰ।